ਦਿਲਜੀਤ ਸਿਆਂ, ਰੜਕ ਇਹ ਨਹੀਂ ਆ ਕਿ ਤੂੰ ਪਾਕਿਸਤਾਨ ਦੀ ਹੀਰੋਇਨ ਨਾਲ ਕੰਮ ਕੀਤਾ ਐ। ਰੜਕ ਇਹ ਆ ਕਿ ਤੇਰੇ ਸਿਰ ਤੇ ਅਸਲੀ ਪੱਗ ਆ। ਤੂੰ ਨਕਲੀ ਪੱਗ ਬੰਨ੍ਹ ਕੇ ਪੰਜਾਬੀਆਂ ਦਾ ਜੋਕਰ ਬਣ ਕੇ ਮਜ਼ਾਕ ਨਹੀਂ ਉਡਾਇਆ, ਅਸਲੀ ਪੱਗ ਬੰਨ੍ਹ ਕੇ ਬਾਲੀਵੁੱਡ 'ਚ ਹੀਰੋ ਜਾ ਬਣਿਆ। ਰੜਕ ਇਹ ਆ ਕਿ ਜਦੋਂ ਤੂੰ ਤੁਰਲੇ ਵਾਲੀ ਪੱਗ ਬੰਨ੍ਹ ਕੇ ਸਟੇਜ ਤੇ ਚੜ੍ਹ ਕੇ ਇਹ ਕਹਿਨਾ ਨਾ, "ਉਹ ਪੰਜਾਬੀ ਆ ਗਏ ਓਏ", ਰੜਕ ਫੇਰ ਪੈਂਦੀ ਆ। ਜਦੋਂ ਤੂੰ ਪੰਜਾਬ 1984, ਰੰਗਰੂਟ ਤੇ ਜਸਵੰਤ ਸਿੰਘ ਖਾਲੜਾ ਜਿਹੀਆਂ ਫਿਲਮਾਂ ਬਣਾਉਂਦਾ, ਰੜਕ ਫੇਰ ਪੈਂਦੀ ਆ। ਜਦੋਂ ਤੂੰ ਧਰਨੇ ਤੇ ਬੈਠੇ ਕਿਸਾਨਾਂ ਨੂੰ ਜਾ ਕੇ 1 ਕਰੋੜ ਰੁਪਈਆ ਦੇ ਆਉਣਾ ਤੇ ਉਹ ਜਿੱਤ ਕੇ ਘਰਾਂ ਨੂੰ ਮੁੜਦੇ ਨੇ, ਰੜਕ ਤਾਂ ਪੈਂਦੀ ਆ ਭਾਊ। ਰੜਕ ਇਹ ਨਹੀਂ ਕਿ ਤੂੰ ਫਿਲਮਾਂ ਬਣਾਈ ਜਾਂਦਾ, ਰੜਕ ਇਹ ਆ ਕਿ ਤੂੰ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ ਐ। ਜਦੋਂ ਗੋਰੇ ਕਾਲਿਆਂ ਦੇ ਵਿੱਚ ਰੈੱਡ ਕਾਰਪਟ ਦੇ ਉੱਤੇ ਪੱਗ ਬੰਨ੍ਹ ਕੇ ਉੱਤੇ ਲਾ ਕੇ ਕਲਗੀ ਤੁਰਦਾ ਨਾ, ਰੜਕਾਂ ਫੇਰ ਪੈਂਦੀਆਂ ਨੇ। ਸਿਰ ਦੇ ਉੱਤੇ ਪੱਗ ਨੂੰ ਬਰਦਾਸ਼ਤ ਕਰਨਾ ਬੜਾ ਔਖਾ ਐ ਇਹਨਾਂ ਵਾਸਤੇ, ਤਾਂ ਕਰਕੇ ਤੇਰੇ ਗਲ ਦੇ ਵਿੱਚ ਨਕਲੀ ਨੋਟਾਂ ਦੇ ਹਾਰ ਵਾਂਗੂ ਬਣੀ ਗੱਦਾਰੀ ਦੀ ਤਖਤੀ ਪਾਉਣਾ ਚਾਹੁੰਦੇ ਨੇ। ਪੰਜਾਬੀਆਂ ਨੂੰ ਬੇਨਤੀ ਆ ਕਿ ਆਪਣੇ ਵੀਰ ਦੇ ਨਾਲ ਡਟ ਕੇ ਖੜ੍ਹੋ। ਆਹ ਦੋ ਚਾਰ ਦੁੱਕੀ ਤਿੱਕੀ ਦੇ ਸਿੰਗਰ ਇਹਦੇ ਖਿਲਾਫ ਪੋਸਟਾਂ ਪਾਈ ਜਾਂਦੇ ਨੇ, ਇਹਨਾਂ ਨੂੰ ਪੁੱਛਣ ਭਈ ਭਾਈ ਤੁਸੀਂ ਉਦਣ ਕਿੱਥੇ ਸੀ ਜਦੋਂ ਮਿੱਕੇ ਨੇ 2018-19 ਦੇ ਵਿੱਚ ਦਾਊਦ ਇਬਰਾਹਿਮ ਦੇ ਘਰ ਜਾ ਕੇ ਪਾਕਿਸਤਾਨ ਕਰਾਚੀ ਦੇ ਵਿੱਚ ਅਖਾੜਾ ਲਾਇਆ ਸੀ? ਉਦਣ ਤੁਸੀਂ ਕਿੱਥੇ ਸੀ ਓਏ, ਸੁੱਤੇ ਸੀ? ਇੰਡੀਆ ਦਾ ਮੋਸਟ ਵਾਂਟਡ ਕ੍ਰਿਮੀਨਲ ਆ ਉਹ। ਗੱਲਾਂ ਬੜੀਆਂ ਹੋ ਜਾਂਦੀਆਂ ਨੇ, ਪਰ ਇੰਨੀ ਵੀ ਈਰਖਾ ਕਾਹਦੀ ਯਾਰ? ਹੀਰਾ ਬੰਦਾ ਦਿਲਜੀਤ, ਪੰਜਾਬੀਆਂ ਨੂੰ ਚਾਹੀਦਾ ਡਟ ਕੇ ਉਹਦਾ ਸਾਥ ਦਿਓ। ਇੰਨੀ ਹੀ ਬੇਨਤੀ ਆ।